ਤੇ ਹਾਂਜੀ ਜਲੰਧਰ ਵਾਲਿਓ, ਅੱਜ ਆਏ ਆ ਜੀ ਆਪਾਂ ਪੁਰਾਣੇ ਜਲੰਧਰ ਦੇ ਵਿੱਚ। ਤੇ ਇੱਥੇ ਇਹ ਹੈਗਾ ਬਾਈ, ਕਿਹੜਾ ਚੌਂਕ ਹੈ ਇਹ?
ਇਹ ਹੈਗਾ ਖਿੰਗਰਾ ਖਿੰਗਰਾ ਗੇਟ ਚੌਂਕ,
ਕਿੰਗਰਾ ਚੌਂਕ, ਖਿੰਗਰਾ ਗੇਟ ਚੌਂਕ। ਤੇ ਆਪਾਂ ਜਾਣਾ ਹੈਗਾ ਕਿਲੇ ਮਹੱਲੇ।
ਕਿਲੇ ਮਹੱਲੇ।
ਆ ਜਾਓ ਫਿਰ, ਤੁਹਾਨੂੰ ਮੈਂ ਕਿਹਾ ਗਲੀ ਦਿਖਾ ਦਈਏ ਪਹਿਲਾਂ ਕਿ ਅਸਲ ਦੇ ਵਿੱਚ ਕਿਵੇਂ ਕਿਵੇਂ ਦੀਆਂ ਗਲੀਆਂ ਨੇ ਇੱਥੇ ਦੀਆਂ। ਕਿਆ ਬਾਤ, ਕਿਉਂਕਿ ਮੇਨ ਚੀਜ਼ ਇੱਥੇ ਦੇ ਜਿਹੜੇ ਮਹੱਲੇ ਦੀ ਆਪਣੀ ਕੁਆਲਿਟੀ ਬਹੁਤ ਵਧੀਆ, ਕਿਉਂਕਿ ਦੇਖੋ ਕਿੰਨੀ ਚੜ੍ਹਾਈ ਚੜ੍ਹ ਕੇ ਤਾਂ ਨੂੰ ਆ। ਇਹਨੂੰ ਜਿੱਦਾਂ ਚੜ੍ਹਾਈ ਕਹਿ ਲਈਏ ਆਪਾਂ ਨਾ ਸ਼ਬਦਾਂ 'ਚ, ਇਹਨੂੰ ਟਿੱਕੀ ਕਿਹਾ ਜਾਂਦਾ ਤਾਂ ਨੂੰ। ਇੱਧਰ ਦਿਖਾਵਾਂ ਥੱਲੇ ਤੁਹਾਨੂੰ, ਉਹ ਦੇਖੋ ਕਿੱਥੋਂ ਆਏ ਆਪਾਂ। ਓਹੋ ਬਾਈ, ਅੱਜ ਆਪਾਂ ਲੱਭਣ ਕੀ ਆਏ ਆ ਦੱਸੋ ਪਹਿਲਾਂ।
ਉਦੋਂ ਪਕੌੜੇ ਦੀ ਦੁਕਾਨ
ਅੱਜ ਅਸੀਂ ਚੱਲੇ ਆ ਪਕੌੜੇ ਵਾਲੀਆਂ ਦੁਕਾਨਾਂ ਲੱਭਣ ਜਲੰਧਰ ਦੇ ਵਿੱਚ, ਖਾਸ ਜਿਹੜੀਆਂ ਵਧੀਆ ਫੇਮਸ ਨੇ। ਤੇ ਚਲੋ ਲੱਭਦੇ ਆ ਜਾ ਕੇ ਹੁਣ।
ਸ਼ੁਰੂ ਹੁੰਦਾ ਭੈਰੋ ਬਾਜ਼ਾਰ, ਭੈਰੋ ਬਾਜ਼ਾਰ ਤੋਂ ਸਿੱਧਾ ਹੀ ਜੋਤੀ ਚੌਂਕ ਵੱਲ ਨਿਕਲਦਾ ਸ਼ੇਖਾ ਬਾਜ਼ਾਰ।
ਅੱਛਾ, ਹੂੰ, ਅੱਛਾ, ਸਿੱਧਾ ਜੋਤੀ ਚੌਂਕ।
ਹਾਂਜੀ, ਇਹ ਪੂਰਾ ਪੁਰਾਣਾ ਬਾਜ਼ਾਰ ਹੈ ਅੰਦਰੂਨੀ ਸ਼ਹਿਰ ਦਾ।
ਓਕੇ, ਇਹ ਜਿਹੜਾ ਜ- ਪੁਰਾਣੇ ਜਲੰਧਰ ਦਾ ਪੁਰਾਣਾ ਬਾਜ਼ਾਰ ਹੈ ਇਹ।
ਹਾਂ, ਸ਼ਹਿਰ ਦਾ।
ਕਿਆ ਬਾਤ ਹੈ। ਤੇ ਇਹ ਹੈ ਜੀ ਪੁਰਾਣੇ ਜਲੰਧਰ ਦੀਆਂ ਪੁਰਾਣੀਆਂ ਗਲੀਆਂ ਤੇ ਪੁਰਾਣੇ ਬਾਜ਼ਾਰ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਜ਼ਾਰ ਦੇ ਵਿੱਚ ਰੌਣਕ ਮੇਲਾ ਪੂਰਾ। ਵਾਹ ਜੀ ਵਾਹ। ਇੱਥੇ ਅੱਜ ਅਸੀਂ ਲੱਭਣ ਆਏ ਆ ਬੈਸਟ ਪਕੌੜੇ ਵਾਲੇ। ਤੁਹਾਨੂੰ ਦਿਖਾ ਦਈਏ ਮੈਂ ਕਿਹਾ ਵੀ ਕਿਵੇਂ ਅਸੀਂ ਮਿਹਨਤ ਕਰਦੇ ਹਾਂ ਕਿੱਥੇ ਤੱਕ ਪਹੁੰਚਣ ਲਈ, ਜਦੋਂ ਕਿ ਬਹੁਤ ਘੱਟ ਲੋਕ ਛੇਤੀ ਕਿਤੇ ਪਹੁੰਚਦੇ ਨੇ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕੁਛ ਚੰਗਾ ਕਰਨਾ, ਤੁਰਨਾ ਫਿਰਨਾ ਤਾਂ ਪੈਣਾ ਹੀ ਆ ਭਾਈ, ਹੈ ਨਾ। ਤੇ ਇਸ ਇਸ ਕਰਕੇ ਫਿਰ ਜਲਦੀ ਪਹੁੰਚਦੇ ਹਾਂ ਖਾਣ ਪੀਣ, ਕਿਉਂਕਿ ਥੱਕ ਗਿਆ ਬਹੁਤ, ਤੁਰ ਕੇ ਕਾਫੀ ਹੋਣਾ ਪਿਆ ਸਾਨੂੰ। ਇਹ ਹੈ ਜੀ ਪੁਰਾਣਾ ਬਾਜ਼ਾਰ। ਤੇ ਇਹ ਹੈ ਜੀ ਇੱਕ ਜਸ ਜਸ਼ ਸਵੀਟ ਸ਼ਾਪ, ਇੱਥੇ ਅਸੀਂ ਆਏ ਹਾਂ। ਤੇ ਇੱਥੇ ਤੁਹਾਨੂੰ ਕਈ ਤਰ੍ਹਾਂ ਦੇ ਜਿਹੜੇ ਪਕੌੜੇ ਆ ਉਹ ਮਿਲ ਜਾਣੇ ਆ ਇੱਥੇ। ਤੇ ਹੁਣ ਇਹ ਜਲੰਧਰ ਦੀਆਂ ਜਿਹੜੀਆਂ ਟੌਪ ਕਲਾਸ ਜਿਹੜੇ ਦੁਕਾਨਾਂ ਉਹਦੇ ਵਿੱਚੋਂ ਆ। ਤੇ ਹੁਣ ਅਸੀਂ ਕੁਛ ਆਈਟਮਸ ਲੈ ਕੇ ਫਿਰ ਟੇਸਟ ਕਰਦੇ ਆ ਵੀ ਕਿਵੇਂ ਦੀਆਂ ਜਿਹੜੀਆਂ ਉਹ ਹੈਗੀਆਂ ਨੇ, ਇਹਨਾਂ ਦੇ ਪਕੌੜੇ ਜਿਹੜੇ ਹੈਗੇ ਆ ਕਿਸ ਤਰੀਕੇ ਦਾ ਫਲੇਵਰ ਇਹਨਾਂ ਦਾ। ਤੇ ਚਟਨੀ ਇਹਨਾਂ ਦੀ ਬਹੁਤ ਵਧੀਆ ਹੈ, ਬੜੀ ਚੀਜ਼ਾਂ ਵਧੀਆ ਬਣਾਉਂਦੇ ਨੇ। ਤੇ ਬਾਕੀ ਹੁਣ ਟੇਸਟ ਕਰਕੇ ਪਤਾ ਲੱਗੂ। ਤੇ ਇੱਥੇ ਹਮੇਸ਼ਾ ਹੀ ਰਸ਼ ਲੱਗਾ ਰਹਿੰਦਾ ਪਕੌੜਿਆਂ ਨੂੰ ਲੈ ਕੇ। ਇੱਥੇ ਆਲੂ ਫਰੈਂਚ ਫਰਾਈਜ਼ ਹੋ ਗਿਆ, ਆਲੂ ਕ੍ਰਿਸਪੀ ਟਿੱਕੀ ਹੋ ਗਈ, ਪਾਲਕ ਮਿਕਸ ਪਕੌੜਾ ਹੋ ਗਿਆ, ਬ੍ਰੈਡ ਪਕੌੜਾ, ਮਨਚੂਰੀਅਨ ਸਮੋਸਾ, ਪਨੀਰ ਪਕੌੜਾ, ਕਾਫੀ ਕੁਛ ਇੱਥੇ ਜਿਹੜੀਆਂ ਹੈਗੇ ਆਈਟਮਸ ਵਗੈਰਾ ਇੱਥੋਂ ਮਿਲ ਜਾਂਦੀਆਂ ਨੇ। ਤੇ ਬੜੀ ਹੁਣ ਆਰਡਰ ਸਾਡਾ ਰੈਡੀ ਹੋ ਰਿਹਾ ਵਾ, ਦੇਖਦੇ ਹਾਂ ਹੁਣ ਕਿਵੇਂ ਦਾ ਇੱਥੇ ਦਾ ਟੇਸਟ ਹੈ।
ਜੋ ਕਰ ਲਾਂਗੇ, ਕੋਈ ਦਿੱਕਤ ਮੈਂ ਕਰਾ ਦਾਂਗਾ, ਕੋਈ ਗੱਲ ਨਹੀਂ।
ਤੇ ਇੱਥੇ ਸਾਡੇ ਜੀ ਪਰੌਂਠੇ ਪਕੌੜੇ ਹੋ ਗਏ ਰੈਡੀ। ਤੇ ਆਓ ਹੁਣ ਤੁਹਾਨੂੰ ਇੱਥੇ ਅੰਦਰ ਲੈ ਕੇ ਜਾਵਾਂ ਜਿੱਥੇ ਕਿ ਬੰਦੇ ਸਮੋਸੇ ਵਗੈਰਾ ਜਿਹੜੇ ਹੈਗੇ ਆ ਉਹ ਰੈਡੀ ਹੁੰਦੇ ਰਹਿੰਦੇ ਨੇ। ਤੇ ਆਹ ਚੈੱਕ ਕਰੋ ਤੁਸੀਂ, ਇੱਧਰੋਂ ਸਮੋਸੇ ਵੇਲ ਹੋ ਕੇ ਤੇ ਆਹ ਪੋਰਸ਼ਨ ਆ, ਇੱਥੇ ਸਮੋਸੇ ਭਰਦੇ ਆ। ਇਹ ਆ ਜੀ ਮੈਡਮ ਜਿਹੜੇ ਲੱਗੇ ਹੋਏ ਆ ਸਮੋਸੇ ਭਰਨ।
ਤੇ ਇੱਧਰ ਚਟਨੀ ਬਾਈ, ਚਟਨੀ ਕਿਸ ਕੌਣ ਸੀ ਹੈ, ਦਿਖਾਓ ਜਰਾ। ਇਹ ਗੁੜ ਵਾਲੀ ਹੋਤੀ ਹੈ? ਬੰਦਾ ਬੋਲਦਾ ਨਹੀਂ ਬਈ। ਅੱਛਾ, ਭਾਈ ਵੀ ਬੋਲਣਗੇ। ਭਾਜੀ, ਕਿਵੇਂ, ਕੀ ਹਾਲ ਚਾਲ ਭਾਜੀ?
ਵਧੀਆ ਜੀ।
ਭਾਜੀ, ਇੱਥੇ ਜਿਹੜੀ ਚਟਨੀ ਹੁੰਦੀ ਹੈ ਉਹ ਕਿਹੜੀ ਹੁੰਦੀ ਹੈ ਜੀ?
ਇਹ ਬਾਖੜੀ ਦੀ ਹੁੰਦੀ ਜੀ, ਅੰਬ ਦੀ।
ਅੰਬ ਦੀ, ਬਾਖੜੀ ਦੀ?
ਬਾਖੜੀ ਦੀ।
ਅੱਛਾ, ਇਹ ਬਾਖੜੀ ਕਿਹੜੀ ਚੀਜ਼ ਹੁੰਦੀ ਹੈ ਜਿਹੜੀ?
ਅੰਬ ਦੇ ਹੁੰਦੇ ਜੀ।
ਅੱਛਾ, ਅੰਬ ਦੀ ਹੁੰਦੀ ਹੈ।
ਹਾਂ ਜੀ।
ਓਕੇ। ਤੇ ਭਾਜੀ, ਇੱਥੇ ਅ, ਤੁਸੀਂ ਅ, ਮਤਲਬ ਕਦੋਂ ਤੋਂ ਅ, ਕਿੰਨੇ ਵਜੇ ਸਟਾਰਟ, ਦੁਕਾਨ ਜਿਹੜੀ ਸਟਾਰਟ ਹੋ ਜਾਂਦੀ ਹੈ ਮਾਰਨਿੰਗ ਦੇ ਵਿੱਚ?
ਗਿਆਰਾਂ ਬਾਰਾਂ ਕੁ ਵਜੇ ਸਟਾਰਟ ਕਰਦੇ ਆ।
ਗਿਆਰਾਂ ਬਾਰਾਂ ਤੋਂ ਲੈ ਕੇ ਕਿੰਨੇ ਵਜੇ ਤੱਕ?
ਆ ਸੱਤ ਕੁ ਵਜੇ ਤੱਕ।
ਸੱਤ ਵਜੇ ਤੱਕ।
ਹਾਂ ਜੀ।
ਵਾਹ ਜੀ ਵਾਹ। ਤੇ ਬਾਈ, ਕਿੰਨੇ ਕੁ ਸਵੇਰ ਦੇ ਸਮੋਸੇ ਤੁਸੀਂ ਇੱਥੇ ਭਰਦੇ ਹੋ ਤੁਸੀਂ?
ਉਹ ਗਿਣਤੀ ਕੋਈ ਨਹੀਂ ਹੈ ਜੀ।
ਗਿਣਤੀ ਕੋਈ ਨਹੀਂ? ਕਿਆ ਬਾਤ ਹੈ।
ਗਿਣਤੀ ਨਹੀਂ ਕਰਦੇ, ਬਸ ਚੱਲੀ ਜਾਂਦਾ ਕੰਮ।
ਅੱਛਾ, ਬਸ ਜਿਵੇਂ ਜਿਵੇਂ ਗਾਹਕ ਆਈ ਜਾਂਦਾ ਉਵੇਂ ਉਵੇਂ ਤੁਹਾਡਾ ਕੰਮ ਚੱਲੀ ਜਾਂਦਾ ਤੇ।
ਚੱਲੀ ਜਾਂਦਾ।
ਕਿਆ ਬਾਤ ਹੈ ਜੀ।
ਹਾਂ।
ਇੱਧਰ ਤੁਸੀਂ ਦੇਖੋ, ਇੱਥੇ ਕੋਈ ਗਿਣਤੀ ਨਹੀਂ ਹੁੰਦੀ, ਇੱਥੇ ਹਜ਼ਾਰਾਂ ਹੀ ਸਮੋਸੇ ਭਰੇ ਜਾਂਦੇ ਨੇ। ਤੇ ਨਾਲ ਹੀ ਇੱਥੇ ਇਹਨਾਂ ਦੀ ਚਟਨੀ ਜਿਹੜੀ ਹੈਗੀ ਆ, ਉਹ ਚਟਨੀ ਬਹੁਤ ਵਧੀਆ ਆ। ਇਹ ਜਿਹੜੀ ਬਣਾਉਂਦੇ ਬਾਖੜੀ, ਅ, ਜਿਹੜਾ ਅੰਬ ਦੀ ਚਟਨੀ ਹੁੰਦੀ ਹੈ ਇਹਨਾਂ ਦੀ। ਇੱਧਰ ਸਮੋਸੇ ਭਰੇ ਜਾ ਰਹੇ ਨੇ। ਕਿਆ ਬਾਤ ਹੈ। ਤੇ ਚਲੋ ਹੁਣ ਚਲੀਏ ਇੱਧਰਲੇ ਪਾਸੇ ਜਿੱਥੇ ਆਪਣੀਆਂ ਚਟਨੀਆਂ ਰੈਡੀ ਹੋਈਆਂ। ਇੱਧਰ ਦੇਖੋ ਤੁਸੀਂ, ਕਿਆ ਬਾਤ ਹੈ। ਹਾਂਜੀ ਬਾਈ ਜੀ, ਸਾਡੀ ਪਲੇਟ ਹੋ ਗਈ ਰੈਡੀ? ਹਾਂਜੀ, ਉਰੇ।
ਹੋਰ
ਚਲੋ ਜੀ, ਤੇ ਇੱਧਰੋਂ ਦੇਖੋ ਤੁਸੀਂ, ਇਹ ਬਾਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਕੌੜੇ ਤੇ ਪਰੌਂਠੇ ਵੀ, ਅਹ ਪਕੌੜੇ ਤੇ ਸਮੋਸੇ ਹਮੇਸ਼ਾ ਲੱਗਾ ਰਹਿੰਦਾ ਕੱਢਣ ਵਾਸਤੇ। ਕਿਆ ਬਾਤ ਹੈ। ਚਲੋ ਹੁਣ ਆਪਾਂ ਪਹੁੰਚੇ ਟੇਸਟਿੰਗ ਤੇ, ਤੇ ਦੇਖੀਏ ਵੀ ਬਾਈ ਬਾਈ ਹੁਣ ਜਿਹੜੀ ਚਟਨੀ ਦਾ ਟੇਸਟ ਹੈ ਕਿਵੇਂ ਦਾ ਆ। ਤੇ ਜਦ ਤੱਕ ਸਾਡੇ ਉੱਧਰ ਸਮੋਸੇ ਰੈਡੀ ਹੋ ਰਹੇ ਸੀ, ਤਦ ਤੱਕ ਅਸੀਂ ਆ ਗਿਆ ਪੰਡਿਤ ਲਹਿਰਾ ਰਾਮ ਕੁਲਚੇ ਵਾਲੇ ਦੇ। ਤੇ ਇੱਥੇ ਬਾਈ ਹੁਣਾਂ ਨੇ ਭਿੱਜਿਆ ਹੋਇਆ ਜਿਹੜਾ ਕੁਲਚਾ ਆ ਉਹ ਰੈਡੀ ਕਰਵਾਇਆ ਆ। ਤੇ ਇੱਥੇ ਟੇਸਟ ਦੇਖਣਾ ਬਾਈ ਹੁਣਾਂ ਦਾ ਵੀ ਵਾਕਈ ਕਿਵੇਂ ਦਾ। ਹਾਂਜੀ ਭਾਜੀ, ਕਿਵੇਂ?
ਵਧੀਆ ਜੀ, ਟੇਸਟ ਕਰਕੇ ਦੇਖੋ ਭਾਈ ਤੁਸੀਂ।
ਪਹਿਲਾਂ ਤੁਸੀਂ ਟੇਸਟ ਕਰਕੇ ਦੱਸੋ ਭਾਜੀ।
ਬਹੁਤ ਵਧੀਆ ਜੀ, ਮੈਂ ਤਾਂ ਕਰਦਾ ਹੀ ਹਾਂ, ਕਿੰਨੀ ਸਾਲ ਹੋ ਗਏ ਇੱਥੇ ਆਉਂਦੇ।
ਤੇ ਭਾਈ, ਕੀ ਖਾਸ ਕੀ ਇੱਥੇ ਦੀ ਚੀਜ਼ ਦਾ?
ਬਹੁਤ ਪੁਰਾਣੀ ਦੁਕਾਨ ਹੈ ਇਹਨਾਂ ਦੀ।
ਪੁਰਾਣੀ ਦੁਕਾਨ ਆ ਬਾਈ, ਫੇਰ ਇਹਨੂੰ ਫੜ ਕੇ ਰੱਖ। ਓਕੇ,
ਖਾ ਕੇ ਦੇਖੋ ਭਾਈ ਟੇਸਟ।
ਇਹ ਉਹੀ ਫਲੇਵਰ ਆ ਚਣਿਆਂ ਵਾਲਾ ਵਾਂਗੂ?
ਹਾਂਜੀ ਹਾਂਜੀ
ਕੀ ਬਾਤ ਹੈ ਜੀ। ਹੂੰ ਓਹੋ,
ਖਾ ਕੇ ਦੇਖੋ। ਹੋਰ ਹੋਰ ਲਵਾਵਾਂ ਭਾਜੀ ਦਾ?
ਨਹੀਂ ਨਹੀਂ ਭਾਜੀ।
ਅਸੀਂ ਤਾਂ ਕਿੰਨੇ ਸਾਲ ਹੋ ਗਏ ਇੱਥੋਂ ਖਾਂਦੇ ਆ ਜੀ ਇਹਨਾਂ ਕੋਲੋਂ।
ਅੱਛਾ,
ਹਾਂਜੀ।
ਤੇ ਇਹ ਕਿੰਨੀ ਦੇਰ ਦੀ ਦੁਕਾਨ, ਕਿੰਨੀ ਦੇਰ ਦੀ ਹੈ ਭਾਜੀ ਇਹ?
ਕਿੰਨੀ ਕੁ- ਕਿੰਨੀ ਪੁਰਾਣੀ ਭਾਈ ਦੁਕਾਨ ਆਪਣੀ? ਚਾਲੀ ਸਾਲ। ਅੰਕਲ ਹੋਣਗੇ ਉਦੋਂ।
ਚਾਲੀ ਪੰਜਾਹ ਸਾਲ ਪੁਰਾਣੀ।
ਅੰਕਲ ਅੰਕਲ ਕਿੰਨੀ ਕਿੰਨੀ ਦੇਰ ਪੁਰਾਣੀ ਹੈ ਅੰਕਲ ਗੱਲ ਕਰਦੇ ਸੀ, ਦੱਸਿਆ।
ਕੀ ਬਾਤ ਹੈ,
ਦੁਕਾਨ ਥੋੜੀ ਆ, ਵੀਹ ਸਾਲ ਪੁਰਾਣੀ।
ਵੀਹ ਸਾਲ ਪੁਰਾਣੀ।
ਪੁਰਾਣੀ ਤੀਹ ਤੀਹ ਸਾਲ, ਵੀਹ ਸਾਲ ਪੁਰਾਣੀ।
ਇਹ ਹੈ ਜੀ ਪੰਡਤ ਲਾਹੌਰੀ, ਨਹੀਂ ਲਹਿਰੀ ਰਾਮ, ਇਹ ਜੀ ਪੰਡਤ ਲਹਿਰੀ ਰਾਮ ਦੇ ਕੁਲਚੇ।
ਇਹਨਾਂ ਦੇ ਫਾਦਰ ਸਾਹਿਬ ਨੇ ਵੀਹ ਸਾਲ ਦੀ ਸ਼ੌਪ ਸ਼ੌਪ ਕੀਤੀ ਹੈ। ਉੱਦਾਂ ਭਾਜੀ ਇਹ ਸ- ਆਪਣਾ ਸਾਈਕਲ ਤੇ ਲਗਾਉਂਦਾ ਸੀ ਪਹਿਲੇ।
ਅੱਛਾ, ਪਹਿਲਾਂ ਸਾਈਕਲ ਤੇ ਕਰਦੇ ਸੀਗੇ ਤੇ ਹੁਣ ਤੁਸੀਂ ਦੇਖੋ ਪਲੇਟ 'ਚ ਆਉਂਦੇ ਆ ਤੇ ਨਾਲੇ ਇੱਥੇ ਦੁਕਾਨ ਤੇ ਤੇ ਦੁਕਾਨ ਵੀ ਪੂਰੇ ਅ, ਉਸ ਪੁਰਾਣੇ ਬਾਜ਼ਾਰ ਦੀ ਦੁਕਾਨ ਯਾਦ ਕਰਾਉਂਦੀ, ਜਿਹੜਾ ਪੁਰਾਣਾ ਸਮਾਂ ਜਿਹੜਾ ਸੀਗਾ ਇੱਕ ਟਾਈਮ ਦਾ। ਤੇ ਵਾਕਈ ਬਾਈ ਹੁਣਾਂ ਦੇ ਜਿਹੜੇ ਕੁਲਚੇ ਆ ਬਹੁਤ ਟੇਸਟੀ ਆ, ਬਹੁਤ ਵਧੀਆ ਬਾਈ ਹੁਣੀ ਲਾਉਂਦੇ ਨੇ। ਤੇ ਜੇ ਤੁਸੀਂ ਖਾਣੇ ਤਾਂ ਤੁਸੀਂ ਇੱਥੇ ਤੁਸੀਂ ਆ ਸਕਦੇ ਹੋ, ਅ, ਕਿਲਾ ਮਹੱਲਾ ਪੰਡਤ।
ਕਿਲੇ ਮੁੱਲ ਵੈਸੇ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਹੀ ਹੈ ਜੀ ਇੱਥੇ।
ਹਾਂ ਹਾਂ ਤੇ ਬਸ ਲੋ ਬਾਈ ਨੇ ਗੱਲ ਖਾਸ ਦੱਸੀ ਆ ਵੀ ਇੱਥੇ ਦੱਸਣ ਦੀ ਲੋੜ ਨਹੀਂ, ਇਹ ਲਹਿਰੀ ਰਾਮ ਦੇ ਅ, ਦੱਸ ਦਿਓ ਬਸ, ਇੱਥੇ ਤੁਹਾਨੂੰ ਪਹੁੰਚ ਜਾਣਾ, ਇੱਥੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਲਹਿਰੀ ਰਾਮ ਕਹਿ ਦੋ ਬਸ।
So thank you so much. ਹੂੰ ਤੇ ਲਓ ਜੀ, ਸਾਡੇ ਪਕੌੜੇ ਰੈਡੀ ਹੋ ਚੁੱਕੇ ਨੇ ਤੇ ਦੱਸ ਦਈਏ ਤੁਹਾਨੂੰ, ਇਹ ਆ ਗਿਆ ਜੀ ਸਾਡੇ ਪਾਲਕ ਵਾਲੇ ਪਕੌੜੇ, ਪਾਲਕ ਤੇ ਮਿਕਸ ਪਕੌੜੇ ਹੋ ਗਏ। ਤੇ ਇੱਧਰ ਆ ਜਾਓ, ਓਹੋ,
ਰੋਲ ਕਟਲੇਟ।
ਕਟਲੇਟ ਆ ਗਈ, ਰੋਲ ਆ ਗਿਆ ਤੇ ਸਮੋਸੀਆਂ ਆ ਗਈਆਂ ਤੇ ਨਾਲ ਫਰਾਈਜ਼ ਆ ਗਏ। ਆਹ ਹੀ ਨੇ ਬਚਾ ਕੇ ਰੱਖ ਲਿਆ ਕਿਉਂਕਿ ਜ਼ਿਆਦਾ ਵੇਸਟ ਆਪਾਂ ਨਹੀਂ ਕਰਨੀ ਹੈ। ਠੀਕ ਹੈ ਭਾਜੀ, ਕੋਈ ਇਹ 'ਚ ਹੋਰ ਰਹਿ ਤਾਂ ਨਹੀਂ ਗਈ ਆਈਟਮ ਆਪਣੀ ਕੋਈ?
ਪਨੀਰ ਪਕੌੜੇ,
ਹਾਂ, ਪਨੀਰ ਪਕੌੜਾ ਜਿਹੜਾ ਆਪਣਾ ਉਹ ਰਹਿ ਗਿਆ। ਆ ਇਧਰ ਆ, Cheese finger, cheese finger, cheese finger.
ਚੀਜ਼ finger.
ਹਾਂ, ਆਹ ਬ੍ਰੈਡ ਪਕੌੜਾ ਰਹਿ ਗਿਆ। ਓਕੇ ਆ, ਓਕੇ, ਬਾਕੀ ਬਾਅਦ 'ਚ ਦੇਖਾਂਗੇ।
ਠੀਕ ਹੈ।
ਕਹਿੰਦੇ ਇੱਥੇ ਜਿਹੜੀ ਪੂਰੀ ਗੱਲਬਾਤ ਜਿਹੜੀ ਆ ਉਹ ਚਟਨੀ ਦੀ ਆ। ਕਿਆ ਬਾਤ।
ਚਟਨੀ ਇਹਨਾਂ ਦੀ ਆਹ ਵਾਲੀ ਟੇਸਟੀ ਬਹੁਤ ਜ਼ਿਆਦਾ, ਰੈੱਡ ਵੀ, ਗ੍ਰੀਨ ਵੀ ਉਹ ਤਾਂ ਚਲੋ ਹੁੰਦੀ ਹੈ।
ਅੱਛਾ ਪਰੀ ਕਿੱਥੋਂ ਸ਼ੁਰੂ ਕਰੀਏ? ਇੱਧਰ ਆਓ ਤੁਸੀਂ ਨਾਲ।
ਤੁਸੀਂ ਆਹ ਬ੍ਰੈਡ ਰੋਲ ਤੋਂ ਸ਼ੁਰੂ ਕਰੋ ਜੀ।
ਆਹ ਵਾਲਾ ਕਿ ਆਹ ਵਾਲਾ?
ਇਹਦੀ ਮੇਕਿੰਗ ਦੇਖੋ ਕਿੰਨੀ ਵਧੀਆ ਜੀ,
ਇਹਦੀ ਹੈ ਨਾ। ਤੇ ਪਹਿਲਾਂ ਤੁਸੀਂ ਆ ਚੈੱਕ ਕਰੋ ਬ੍ਰੈਡ ਰੋਲ। ਓਏ ਹੋਏ ਹੋਏ, ਕਿਆ ਬਾਤ ਹੈ, ਜ਼ਬਰਦਸਤ ਫੀਲਿੰਗ ਭਾਜੀ, ਜ਼ਬਰਦਸਤ ਫੀਲਿੰਗ ਆ।
ਫਿਲਿੰਗ ਦੇਖੋ ਕਿੰਨੀ ਵਧੀਆ।
ਤੇ ਹੁਣ ਜਿਹੜੀ ਇਹਨਾਂ ਦੀ ਬੈਸਟ ਚਟਨੀ ਆਹ ਵਾਲੀ ਹੈ ਇਹਨਾਂ ਦੀ, ਕਿਆ ਬਾਤ ਹੈ। ਹੂੰ ਬਈ ਕਿਵੇਂ ਲੱਗੇ ਪਹਿਲਾਂ ਬਾਈ ਨੂੰ? ਮੈਂ ਇਧਰ ਆ, ਇਧਰ ਆ।
ਬਹੁਤ ਵਧੀਆ ਭਾਜੀ,
ਕਿਵੇਂ ਲੱਗਾ ਪਕੌੜਾ?
ਬਹੁਤ ਵਧੀਆ।
ਵਧੀਆ ਲੱਗਾ?
ਹੂੰ
ਕਟਲੇਟ ਭਾਈ ਖਾ ਕੇ ਦੇਖੋ, ਬਹੁਤ ਵਧੀਆ।
ਅੱਛਾ, ਇਹਨੂੰ ਖਾ ਕੇ ਦੇਖ ਬਾਈ।
ਆਹ ਖਾ ਕੇ ਦੇਖੋ ਭਾਈ।
ਉਹ ਜਿਹੜੇ ਪਿੱਛੇ ਭਾਈ ਹੋਏ ਆ ਉਹ ਪੂਰੇ ਖਾ ਕੇ ਨਜ਼ਾਰੇ ਲੈ ਚੁੱਕੇ ਨੇ ਇੱਧਰੋਂ। ਬਾਈ ਜੀ ਵਾਕਈ ਜਿਹੜੀ ਆ ਚਟਨੀ ਬਣਾਈ ਇਹਨਾਂ ਨੇ, ਕਿਆ ਬਾਤ ਹੈ, ਇਸ ਤਰ੍ਹਾਂ ਹੀ ਆ ਬਾਈ ਇਹ। ਹੂੰ ਹੂੰ
ਇਹ ਵੀ ਪਹਿਲੀ ਵਾਰ ਟਰਾਈ ਕੀਤਾ ਮੈਂ, ਬਹੁਤ ਵਧੀਆ।
ਹੂੰ
ਲਓ ਭਾਈ, ਲਓ ਲਓ।
ਭਾਈ ਖਤਮ ਕਰੋ।
ਕੀ ਨੈਕਸਟ ਕੀ ਟਰਾਈ ਕਰਨ ਲੱਗੇ ਹੋ?
ਹੁਣ ਆ ਜੀ ਪਨੀਰ ਪਕੌੜਾ,
ਬ੍ਰੈਡ ਰੋਲ ਕਿਵੇਂ ਦਾ ਸੀ?
ਕਮਾਲ ਭਾਜੀ, ਅਲਟੀਮੇਟ। ਅਸਲ ਬਾਈ ਦੱਸਾਂ ਤੁਹਾਨੂੰ, ਅਸਲ ਨਾਲ ਗੱਲ ਇੱਥੇ ਜਿਹੜੀ ਅਸਲ ਗੱਲਬਾਤ ਆ ਨਾ ਭਾਜੀ, ਉਹ ਹੈਗੀ ਆ ਚਟਨੀ ਦੇ ਵਿੱਚ। ਆ ਦੂਜੀ ਚਟਨੀ ਬਾਈ ਹੁਣਾਂ ਸਾਨੂੰ ਦਿੱਤੀ ਸੀ, ਉਹ ਮੈਂ ਫਲੇਵਰ ਕੀਤੀ ਹੋਈ ਨਹੀਂ, ਟੇਸਟ ਨਹੀਂ ਕੀਤੀ ਮੈਂ ਉਹ, ਕਿਉਂਕਿ ਇੰਨੀ ਜਿਹੜੀ ਆਹ ਸੌਸ ਇੰਨੀ ਜ਼ਬਰਦਸਤ ਹੈ ਨਾ, ਮਤਲਬ ਹੀ ਨਹੀਂ ਬਣਦਾ ਦੂਜੀ ਚੋਟ ਨੂੰ ਹੱਥ ਵੀ ਲਾ ਲਈਏ ਸੌਸ ਨੂੰ। ਬਾਈ ਉਹ ਕਰੋ। ਓਹੋ, ਕੀ ਬਾਤ ਹੈ, ਇੰਨੀ ਕੁ ਵਧੀਆ ਨਾ। ਇੱਥੇ ਬਾਈ ਨੇ ਪਹਿਲਾਂ ਦੱਸਿਆ ਸੀ ਇੱਥੇ ਕਿਸੇ ਨੂੰ ਦੱਸਣਾ ਨਹੀਂ ਤੁਸੀਂ ਇੱਥੇ ਆਓ, ਕਿਉਂਕਿ ਇੱਥੇ ਇੰਨਾ ਕੁ ਰਸ਼ ਪਹਿਲਾਂ ਹੀ ਬਹੁਤ ਪਿਆ ਹੁੰਦਾ। ਇਸ ਕਰਕੇ ਤੁਸੀਂ ਸਿਰਫ ਅਸੀਂ ਟੇਸਟ ਕਰਨ ਆਏ ਹਾਂ। ਵਾਕਈ ਪੁਰਾਣੇ ਖਾਣੇ ਜਿਹੜੇ ਬਹੁਤ ਸਾਲਾਂ ਤੋਂ ਜਿਹੜੇ ਇੱਥੇ ਲੋਕ ਇੱਥੇ ਜਿਹੜੇ ਸਵਾਦ ਲੈ ਰਹੇ ਆ, ਸਾਡਾ ਫਰਜ਼ ਬਣਦਾ ਵੀ ਤੇ ਪੁਰਾਣੇ ਜਲੰਧਰ ਦੇ ਵਿੱਚ, ਪੁਰਾਣੇ ਬਾਜ਼ਾਰ ਦੇ ਵਿੱਚ, ਕਿਲੇ ਮੁਹੱਲੇ ਦੇ ਵਿੱਚ ਜਿਹੜੇ ਪਕੌੜੇ ਬਣਦੇ ਆ, ਬਸ ਅਸੀਂ ਉਹ ਫਲੇਵਰ ਲੈਣ ਆਏ ਆ ਜੀ। ਤੇ ਬਹੁਤ ਵਧੀਆ, ਜ਼ਬਰਦਸਤ। ਹੂੰ ਭਾਜੀ, ਪਨੀਰ ਫਲੇਵਰ ਐਂਡ ਮਤਲਬ ਬੈਸਟ ਪਨੀਰ ਪਕੌੜਾ ਮੇਰਾ ਹੁਣ ਅੱਜ ਤੋਂ ਇਹ ਹੋ ਗਿਆ, ਜਿਹੜੇ ਪਹਿਲੇ ਸੀ ਉਹ ਖਤਮ ਹੋ ਗਿਆ।
ਮਨਚੂਰੀਅਨ ਸਮੋਸਾ।
ਅੱਛਾ, ਮਨਚੂਰੀਅਨ ਸਮੋਸਾ, ਪਹਿਲਾਂ ਇਹਨੂੰ ਬ੍ਰੈਡ ਸਮੋਸਾ, ਮੇਰੇ ਨਾ ਬ੍ਰੈਡ ਮੇਰਾ ਬਹੁਤ ਫੇਵਰਟ ਆ ਭਾਈ, ਟਰਾਈ ਕਰੋ। ਤੇ ਅੱਜ ਸਾਡੇ ਨਾਲ ਸਾਨੂੰ ਬਾਈ ਕੰਪਨੀ ਦੇਣਾ। ਬਾਈ ਕੀ ਨਾਮ ਤੁਹਾਡਾ?
ਕੁਲਵਿੰਦਰ ਸਿੰਘ।
ਪਲਵਿੰਦਰ ਸਿੰਘ ਬਾਈ ਸਾਨੂੰ ਅੱਜ ਕੰਪਨੀ ਦੇਣ ਆਏ ਨੇ। ਉਹ
ਇਹ ਕਿਸ ਤਰ੍ਹਾਂ ਦੀ?
ਬ੍ਰੈਡ ਪਕੌੜਾ ਭਾਈ, ਮੈਂ ਕਿਹਾ ਵੀ ਜਿਹੜੀ ਨਾ ਸੌਸ ਹੈ ਨਾ, ਇਹਦੇ ਨਾਲ ਜੋ ਮਰਜ਼ੀ ਖਾ ਲਓ ਭਾਜੀ, ਇਹਦੇ ਨਾਲ ਜਿਹੜੀ ਚੀਜ਼ ਵੀ ਖਾਓਗੇ ਤੁਹਾਨੂੰ ਉਹ ਉਦੋਂ ਜ਼ਿਆਦਾ ਫਲੇਵਰ ਲੱਗਣੀ ਤੇ ਬਹੁਤ ਫਲੇਵਰ ਫੁੱਲ ਹੈ ਯਾਰ ਬਾਈ।
ਅੱਛਾ,
ਮੈਂ ਪਹਿਲੀ ਵਾਰ ਚਟਨੀ ਖਾਧੀ ਇਹ, ਤੇ ਇਦਾਂ ਚਟਨੀ ਬਸ ਮਨ ਜ਼ਬਰਦਸਤ, ਬਾਗੋ ਬਾਗ। ਲੈ ਬਾਈ ਆ ਵੀ ਕਰ ਮਨਚੂਰੀਅਨ ਸਮੋਸੀ ਮਨਚੂਰੀਅਨ ਵਾਲੀ, ਇਹ ਚੈੱਕ ਕਰ, ਦੱਸ ਕਿੱਦਾਂ ਦੀ ਬਣੀ। ਹੂੰ ਹੂੰ
ਕਟਲੇਟ।
ਪਹਿਲਾਂ ਆਹ ਵਾਲੀ, ਇਹ ਜਿਹੜੀ ਹਰੇਕ ਵਿਆਹ ਦੀ ਸ਼ਾਨ ਹੁੰਦੀ ਆ ਫਰੈਂਚ ਫਰਾਈਜ਼, ਇਹ ਵੀ ਖਾਣੀ ਜ਼ਰੂਰੀ ਆ ਬਈ। ਅੱਜ ਆਹ ਟਰਾਈ ਕਰਦੇ ਆ ਆਹ ਸੌਸ ਨਾਲ। ਹੂੰ ਬਾਈ ਦੋਨੇ ਫਲੇਵਰ ਅਲਟੀਮੇਟ, ਜ਼ਬਰਦਸਤ, ਮਤਲਬ ਇਸ ਤੋਂ ਉੱਪਰ ਕੋਈ ਹੈ ਨਹੀਂ ਬਈ। ਆ ਚੱਕ ਯਾਰ, ਇਹਨੂੰ ਕਰ ਟੇਸਟ ਕਰਕੇ ਦੱਸ ਕਿਵੇਂ ਦਾ ਲੱਗਾ।
ਆਓ ਨਹੀਂ ਆਹੀ ਪਈ ਜਾਂਦੇ ਨੇ ਤੇ।
ਓਹੋ
ਰਜਤ ਭਾਈ ਵੀ ਆ ਗਏ, ਉਹਨਾਂ ਨੂੰ ਸੌਸ ਦਾ ਟੇਸਟ ਕਰਾਓ।
ਓਹੋ ਭਾਈ ਨਾ ਅੱਜ ਪਤਾ ਗੱਲ ਕੀ ਆ ਭਾਈ, ਮੈਨੂੰ ਅੱਜ ਵਲੌਗ ਬਣਦਾ ਪਿਆ।
ਅੱਛਾ, ਵਲੌਗ ਬਣਦਾ ਪਿਆ ਸੀ।
ਨਹੀਂ ਨਹੀਂ, ਹੁਣ ਆ ਗਿਆ, ਹੁਣ ਹੁਣ ਨਹੀਂ, ਹੁਣ ਨਹੀਂ ਜਾਣ ਦੇਣਾ ਭਾਜੀ।
ਉਹ ਆ ਹੁਣ ਆ ਗਿਆ। ਕਿ ਕਿ-
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਤੂੰ ਵੇਟ ਕਰ।
ਕਿਹੜੀ ਚੀਜ਼ ਰეკਮੈਂਡ ਕਰੋਗੇ?
ਤੈਨੂੰ ਮੈਂ ਜਿਹੜੀ ਅਸਲ 'ਚ ਚੀਜ਼ ਰეკਮੈਂਡ ਕਰਨ ਲੱਗਾ ਨਾ, ਉਹ ਦੇਖੀ ਤੂੰ। ਰਜਤ ਭਾਜੀ ਕਰ ਰਿਹਾ ਸੀ ਕਿ ਟਿਕਟਾਂ, ਕਿਉਂਕਿ ਬਾਈ ਹੁਣਾਂ ਦਾ ਟਿਕਟਾਂ ਦਾ ਕੰਮ ਹੈ। ਜੇ ਇਹਨੂੰ ਭਰਾ ਨੂੰ ਕੋਈ ਟਿਕਟ ਚਾਹੀਦੀ ਹੋਵੇ, ਬਾਈ ਨਾਲ ਸੰਪਰਕ ਕਰ ਸਕਦੇ, ਘੱਟ ਰੇਟਾਂ 'ਚ ਮਿਲ ਜਾਣੀ ਹੈ। ਅਸੀਂ ਆਪਣੇ ਭਰਾ ਦੀ ਨਾਲ ਨਾਲ ਪ੍ਰਮੋਸ਼ਨ ਕਰ ਲਈਏ।
ਪ੍ਰੋਮੋਸ਼ਨ ਕਰੀ ਜਾਣ।
ਤੇ ਰਜਤ ਭਾਜੀ, ਜਿਹੜਾ ਮਰਜ਼ੀ ਪਕੌੜਾ, ਜਿਹੜਾ ਮਰਜ਼ੀ, ਜਿਹੜਾ ਤੇਰਾ ਮਨ ਕਰਦਾ ਆ, ਆਪਾਂ ਇਹਦੇ ਵਿੱਚੋਂ ਨਾ ਤੈਨੂੰ ਇੱਕ ਪਨੀਰ ਪਕੌੜਾ ਕੱਢ ਕੇ ਦਿੰਦਾ ਮੈਂ। ਕਿੱਥੇ ਗਿਆ? ਨਹੀਂ, ਇਹਦੇ ਵਿੱਚ ਹੀ ਆ
ਚਲੋ, ਫਰਸਟ ਆਪਾਂ ਆਹ ਟਰਾਈ ਕਰਦੇ ਹਾਂ ਕਿ ਜਿਹੜਾ ਬਾਹਰ ਪਿਆ।
ਭਾਜੀ। ਨਹੀਂ, ਉਹ ਤਾਂ ਕਰਨਾ, ਇਹਨੂੰ ਕਰ ਟਰਾਈ, ਆਹ ਵੀ ਵਾਲਾ ਆਹ ਟਰਾਈ ਕਰ, ਪਨੀਰ ਪਕੌੜਾ।
ਚਲੋ, ਪਹਿਲਾਂ ਆਹ ਟਰਾਈ ਕਰ।
ਬ੍ਰੈਡ ਰੋਲ ਵੀ ਹੋਣਾ ਇੱਕ ਰੋਲ ਸੀ।
ਹਾਂ, ਬ੍ਰੈਡ ਰੋਲ ਵੀ ਹੈਗਾ। ਅੱਛਾ, ਤੁਸੀਂ ਨਾ ਆਹ ਚਟਨੀ ਨਾਲ ਟਰਾਈ ਕਰਨਾ ਭਾਜੀ। ਕਰੋ ਯਾਰ ਟਰਾਈ। ਹੁਣ ਦੱਸੋ ਜਰਾ।
ਵਾਹ, ਚਟਨੀ ਬੜੀ ਡਿਫਰੈਂਟ ਹੈ।
ਮੈਂ ਕਿਹਾ ਸੀ ਨਾ ਬਾਈ, ਇਹ ਜਿਹੜੀ ਚਟਨੀ ਦਾ ਹੀ ਕਮਾਲ ਆ,
ਇਹ ਚਟਨੀ ਆਪਾਂ ਪਹਿਲਾਂ ਨਹੀਂ ਖਾਧੀ ਕਿਤੇ।
ਆਪਾਂ ਪਹਿਲਾਂ ਨਹੀਂ ਖਾਧੀ ਕਦੇ ਵੀ।
ਇਹ ਕਿਸ ਚੀਜ਼ ਦੀ ਬਣੀ ਹੈ, ਕੁਝ ਦੱਸਿਆ?
ਇਹ ਬਾਈ ਹੁਣ ਕਹਿੰਦੇ ਵੀ ਮੈਂਗੋ ਦੀ ਆ। ਇਹ ਨਾ ਅਸਲ ਦੇ ਵਿੱਚ ਪਾਖੜੀ ਪਾਖੜੀ ਕਹਿੰਦੇ ਕੋਈ ਚੀਜ਼, ਉਹ ਪਤਾ ਨਹੀਂ ਅੰਬ ਦੇ ਕਿਹੜੇ ਪਾਰਟ ਨੂੰ ਕਹਿੰਦੇ ਆ, ਤੇ ਉਹਦੀ ਚਟਨੀ ਆ ਇਹ।
ਹੂੰ ਹੂੰ ਹੂੰ
ਮਤਲਬ ਫਲੇਵਰ ਇੰਨਾ ਜ਼ਬਰਦਸਤ, ਮੈਂ ਦੂਜੀ ਚਟਨੀ ਦਾ ਸਿਰਫ ਇੱਕ ਬਾਈਟ ਲਈ ਆ। ਇਹ ਦੇਖ ਸਕਦੇ ਹੋ,
ਬਹੁਤ ਬਹੁਤ ਜ਼ਿਆਦਾ ਡਿਫਰੈਂਟ ਤੇ ਬਹੁਤ ਟੇਸਟੀ ਚਟਨੀ ਹੈ।
ਪੂਰਾ ਜ਼ਬਰਦਸਤ ਭਾਜੀ, ਪੂਰਾ ਜ਼ਬਰਦਸਤ। ਇਸ ਕਰਕੇ ਮੈਂ ਬਾਈ ਮੈਨੂੰ ਪੁੱਛਣ ਲਿਆ ਸੀਗੇ ਵੀ ਕਿਹੜੀ ਕਿਹੜੀ ਚੀਜ਼ ਵਧੀਆ ਲੱਗੀ। ਮੈਂ ਕਿਹਾ ਬਾਈ, ਜਿੰਨੀ ਵਧੀਆ ਚਟਨੀ ਹੈ ਨਾ, ਉਹਦੇ ਨਾਲ ਜੋ ਮਰਜ਼ੀ ਖਾ ਲਓ।
ਚਟਨੀ ਤਾਂ ਐਕਸਟਰਾ ਸਿਰਫ ਚਟਨੀ ਲੈ ਕੇ ਜਾਣੀ ਪੈਂਦੀ ਹੈ।
ਬਾਈ, ਸਾਨੂੰ ਅਸੀਂ ਮਾਲਕ ਨਾਲ ਗੱਲ ਕਰਾਂਗੇ ਤੇ ਸਾਨੂੰ ਇੱਕ ਕਿਲੋ ਚਟਨੀ ਜਿਹੜੀ ਹੈ ਸਾਨੂੰ ਪਲੀਜ਼ ਪੈਕ ਕਰਕੇ ਦੇ ਦਿਓ। ਕਿਆ ਬਾਤ ਹੈ। ਓਹੋ, ਆਹ ਕਰੋ ਫਿਨਿਸ਼।
ਹੂੰ ਮਿਕਸ ਕਰਕੇ ਵੀ ਨਾ ਵਧੀਆ ਖੱਟਾ ਮਿੱਠਾ ਜਿਹਾ, ਸਪਾਈਸੀ ਜਿਹਾ ਹਲਕਾ ਅੱਛਾ ਟੇਸਟ ਆ ਰਿਹਾ।
ਹਾਂ, ਬਹੁਤ ਸੋਹਣਾ ਫਲੇਵਰ ਆ ਰਿਹਾ, ਜ਼ਬਰਦਸਤ। ਬਾਕੀ ਬਾਈ ਚਟਨੀ ਦੇ ਤਾਂ ਦਸ ਤੇ ਦਸ ਨੰਬਰ, ਤੇ ਬਾਕੀ ਪਕੌੜੇ ਦਾ ਘੈਂਟ ਹੈ ਹੀ ਆ। ਕਹਿੰਦੇ ਆ ਨਾ, ਜੇ ਚਟਨੀ ਤੁਹਾਡੀ ਵਧੀਆ ਤਾਂ ਪਕੌੜੇ ਤੁਸੀਂ ਵਧੀਆ ਖਾ ਸਕਦੇ ਹੋ। ਇਸ ਕਰਕੇ ਸਾਰਾ ਕੁਝ ਅਲਟੀਮੇਟ ਆ। ਬਾਈ ਹੁਣਾਂ ਦਾ ਬਹੁਤ ਵਧੀਆ, ਸਾਰੇ ਸਮੋਸੇ ਹੋ ਗਿਆ, ਜਿਹੜੀ ਚੀਜ਼ ਵੀ ਬਣਾਉਂਦੇ ਕਮਾਲ ਦੀ ਆ, ਚਟਨੀ ਬਹੁਤ ਵਧੀਆ ਆ, ਤੇ ਇਸ ਕਰਕੇ ਬਾਈ ਸਾਡਾ ਮਨ ਖੁਸ਼ ਹੋ ਗਿਆ। ਪਰ ਬਾਈ ਹੁਣਾਂ ਨੇ ਮੈਨੂੰ ਪਹਿਲਾਂ ਦੱਸਿਆ ਇੱਥੇ ਕਸਟਮਰ ਦੀ ਕੋਈ ਕਮੀ ਨਹੀਂ ਹੈਗੀ। ਇਸ ਕਰਕੇ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗੇ, ਮੈਂ ਆਪਣੇ ਫੋਲੋਅਰਸ ਨੂੰ ਇਹ ਕਹਾਂ, ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗੇ, ਪੁਰਾਣੇ ਜਲੰਧਰ ਦੇ ਵਿੱਚ ਤੁਸੀਂ ਆਓ, ਕਿਲੇ ਮੁਹੱਲੇ ਦੇ ਵਿੱਚ ਤੁਸੀਂ ਆਓ, ਇੱਥੇ ਯਸ਼ ਭਾਜੀ ਹੁਣਾਂ ਦੀ ਦੁਕਾਨ ਤੇ ਸਮੋਸਾ ਜਾਂ ਪਕੌੜੇ ਜਾਂ ਇਹ ਚਟਨੀ ਜ਼ਰੂਰ ਟਰਾਈ ਕਰਕੇ ਜਾਇਓ। ਸਾਡੀ ਮੇਨ ਇਹੀ ਗੱਲ ਆ ਵੀ ਇਹ ਚਟਨੀ ਬਾਕਮਾਲ ਆ। ਇੱਦਾਂ ਦੀ ਚਟਨੀ ਮੈਨੂੰ ਲੱਗਦਾ ਦੁਨੀਆ ਦੀ ਪਹਿਲੇ ਨੰਬਰ ਦੀ ਚਟਨੀ ਇਹੀ ਆ। Thank you so much. ਤੇ ਆਓ ਜੀ, ਹੁਣ ਗੱਲ ਕਰਦੇ ਆ ਆਪਾਂ ਜਸ਼ ਭਾਜੀ ਉਹਨਾਂ ਨਾਲ, ਜਿਹੜੇ ਇਸ ਸਵੀਟ ਸ਼ਾਪ ਦੇ ਮਾਲਕ ਨੇ। ਤੇ ਭਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਅ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਪਹਿਲਾਂ ਤਾਂ ਮੈਨੂੰ ਨਾ ਇੱਕ ਚੀਜ਼ ਦੱਸੋ, ਤੁਹਾਡੀ ਜਿਹੜੀ ਚਟਨੀ ਆ ਉਹਦਾ ਰਾਜ਼ ਦੱਸਿਓ ਕੀ ਆ, ਕਿਉਂਕਿ ਇੰਨੀ ਕੁ ਜ਼ਬਰਦਸਤ ਚਟਨੀ ਭਾਜੀ ਅੱਜ ਤੱਕ ਮੈਂ ਜ਼ਿੰਦਗੀ 'ਚ ਨਹੀਂ ਖਾਧੀ।
ਭਾਅ ਜੀ ਬਸ ਇੱਕ ਬਣਾਉਣ ਦਾ ਕਹਿ ਲਓ ਤਰੀਕਾ ਵਾ ਜਾਂ ਇੱਕ ਕੁਆਲਿਟੀ ਵਾਈਜ਼ ਚੀਜ਼ ਨੂੰ ਯੂਜ਼ ਕਰਨ ਦਾ ਰਿਜ਼ਲਟ ਹੈ, ਹੋਰ ਕੁਛ ਨਹੀਂ ਹੈ ਬਸ।
ਜੀ। ਤੇ ਪਰ ਫਿਰ ਵੀ ਇਦਾਂ ਦੀ ਜਿਹੜੀ ਪਰਫੈਕਸ਼ਨ ਤੁਹਾਡੇ ਕੋਲ ਆ, ਇਹ ਬਾਕੀਆਂ ਕੋਲ ਕਿਉਂ ਨਹੀਂ ਹੈਗੀ? ਇੰਨੀ ਸੋਹਣੀ, ਇੰਨੀ ਟੇਸਟੀ ਜਿਹੜੀ ਚੀਜ਼ ਆ, ਇਹ 'ਚ ਕੀ ਖਾਸ ਕੀ ਪਾਉਂਦੇ ਭਾਜੀ ਤੁਸੀਂ? ਥੋੜਾ ਜਿਹਾ ਇਹ ਤਾਂ ਚਲੋ ਦੱਸਣਾ ਹੀ ਪੈਣਾ ਤੁਹਾਨੂੰ।
ਬਸ ਇੱਕ ਬਣਾਉਣ ਦਾ ਤਰੀਕਾ ਵਾ ਕੁਛ ਥੋੜ੍ਹਾ ਜਿਹਾ ਉਹਨੂੰ
ਇਹ ਜਿਹੜੀਆਂ ਬਾਖੜੀਆਂ ਹੁੰਦੀਆਂ, ਉਹ ਕੀ ਹੁੰਦੀਆਂ ਭਾਜੀ?
ਸਹੀ। ਉਹ ਸਾਬਤ ਆਮਚੂਰ ਹੁੰਦਾ ਜੀ।
ਅੱਛਾ, ਉਹ ਆਮਚੂਰ ਹੁੰਦਾ ਹੈ ਉਹ।
ਹਾਂਜੀ।
ਉਹ ਕਹਿੰਦੇ ਬਾਈ ਇਹ ਜਿਹੜਾ ਫਲੇਵਰ ਐਵੇਂ ਦਾ ਹੀ ਮਿਲਣਾ ਜਦੋਂ ਮਰਜ਼ੀ ਆ ਜਾਈਏ।
ਹਾਂ ਹਾਂ।
ਕੀ ਬਾਤ ਹੈ।
ਸਾਡਾ।
ਤੇ thank you so much ਭਾਜੀ। ਅਸੀਂ ਤੁਹਾਡੇ ਕੋਲ ਅਸੀਂ ਕਾਫੀ ਅ, ਚੱਲ ਕੇ ਆਏ ਸੀਗੇ, ਕਿਹਾ ਵੀ ਬਾਈ ਹੁਣਾਂ ਕੋਲ ਜਾਣਾ ਆ ਤੇ ਤੁਹਾਡੀ ਚਟਨੀ ਦੀ ਤਾਰੀਫ ਬੜੀ ਸੁਣੀ ਅਸੀਂ।
ਹੂੰ ਹੂੰ। ਠੀਕ ਠੀਕ।
ਕੱਲ ਬਾਈ ਹੁਣੀ ਜਿੱਥੇ ਬੈਠੇ ਸੀ, ਉਹਨਾਂ ਨੇ ਕਿਹਾ ਵੀ ਉਹਨਾਂ ਦੀ ਚਟਨੀ ਇੰਨੀ ਕੁ ਜ਼ਬਰਦਸਤ ਆ, ਉਹਦੇ ਨਾਲ ਤੁਸੀਂ ਜੋ ਮਰਜ਼ੀ ਖਾ ਸਕਦੇ ਹੋ।
ਠੀਕ ਠੀਕ।
ਤੇ ਬਾਈ ਤੁਸੀਂ ਚਟਨੀ ਮੁੱਲ ਵੀ ਦਿੰਦੇ ਹੋ?
ਹਾਂ ਹਾਂ।
ਬਾਈ ਸਾਨੂੰ ਥੋੜੀ ਜਿਹੀ ਜ਼ਰੂਰ ਦੇ ਦਿਓ, ਕਿਉਂਕਿ ਅਸੀਂ ਆਪਣੇ ਇਹਨੂੰ ਆਪਣੇ ਘਰਦਿਆਂ ਨੂੰ ਜ਼ਰੂਰ ਅਸੀਂ ਕਰ ਦਈਏ, ਦਿਖਾਈਏ ਵੀ ਵਾਕਈ ਆਹ ਚੀਜ਼ ਹੁੰਦੀ ਸੀ।
ਕੋਈ ਗੱਲ ਨਹੀਂ।
ਕੁਝ ਲੋਕ ਸਾਨੂੰ ਪੁੱਛਣਗੇ ਵੀ ਹੁਣ ਦਿਖਾਈਏ ਵੀ ਕੀ ਆ। ਬਾਈ ਟਾਈਮਿੰਗ ਕੀ ਹੁੰਦੀ ਸ਼ਾਪ ਦੀ ਆਪਣੀ?
ਕੋਈ ਨਹੀਂ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਹੈਗਾ ਜੀ।
ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ।
ਅੱਠ ਵਜੇ ਤੱਕ।
ਤੇ ਬਾਈ ਇਹ ਜਿਹੜੀ ਮਾਰਕੀਟ, ਕਿਹੜੀ ਮਾਰਕੀਟ ਵੱਜਦੀ ਆ ਇਹ?
ਇਹ ਕਿਲ੍ਹਾ ਬਾਜ਼ਾਰ ਪੈ ਜਾਂਦਾ ਜੀ।
ਕਿਲਾ ਬਾਜ਼ਾਰ, ਪੁਰਾਣਾ ਓਲਡ, ਪੁਰਾਣਾ ਜਲ- ਜਲੰਧਰ,
ਹਾਂਜੀ ਹਾਂਜੀ। ਹਾਂਜੀ, ਓਲਡ ਪੁਰਾਣਾ ਜਲੰਧਰ ਹੈ ਜੀ।
ਪੁਰਾਣਾ ਜਲੰਧਰ ਹੈ ਜੀ। ਵਾਹ ਜੀ ਵਾਹ। ਤੇ ਚਲੋ thank you so much ਭਾਜੀ, ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ।
ਠੀਕ ਠੀਕ ਠੀਕ।